ਲੋਕਾਂ ਦਾ ਇਹ ਵੀ ਕਹਿਣਾ ਕਿ ਇਹ ਕੰਮ ਜਿਹੜਾ ਇਧਰਲੇ ਪਾਸੇ ਪਾਣੀ ਨੂੰ ਗਾਂਹ ਸਪਲਾਈ ਕਰਨ ਦਾ ਕੰਮ ਸੀ, ਉਹ ਅੱਜ ਦੀ ਪੰਚਾਇਤ ਦਾ ਕੰਮ ਸੀ, ਪਰ ਪੰਚਾਇਤ ਜਿਹੜੀ ਹੈਗੀ ਆ ਇੱਥੇ ਆ ਕੇ ਨਹੀਂ ਖੜੀ। ਅੱਜ ਪਿੰਡ ਦੇ ਲੋਕ ਇਕੱਠੇ ਹੋਏ ਨੇ, ਮੋਹਤਬਾਰ ਬੰਦੇ ਇਕੱਠੇ ਹੋਏ ਨੇ। ਉਹਨਾਂ ਦਾ ਕਹਿਣਾ ਕਿ 2 ਮਹੀਨਿਆਂ ਤੋਂ ਚੱਲ ਰਿਹਾ ਹੈਗਾ ਕੰਮ, ਪਰ ਹਾਲੇ ਨੇਪਰੇ ਨਹੀਂ ਚੜ ਰਿਹਾ। ਕੀ ਦਿੱਕਤ ਆ ਰਹੀ ਹੈ, ਕੀ ਪਰੇਸ਼ਾਨੀ?
ਠੀਕ ਗੱਲ ਜੀ।
ਕਿਰਨ ਬੋਲਦੀ ਹਾਂ ਜੀ, Awaaz Punjab Di ਚੈਨਲ ਤੋਂ।
ਉਹ ਇਹ ਆਪਣੇ ਬੰਦੇ ਜਿਹੜੇ ਪਿੰਡ ਵਾਲੇ ਬੰਦੇ ਕਹਿੰਦੇ ਸੀ ਉਹ ਸੜਕੇ ਪੱਟੇ ਜਾਣ ਜਾਂ ਕਰੋ, ਉਹ ਕਹਿੰਦੇ ਵੀ ਆਪਾਂ ਉਸ ਨੂੰ ਨਹੀਂ ਛੇੜ ਸਕਦੇ ਵੀ ਤੁਹਾਡੇ ਤੇ ਪਰਚਾ ਹੋ ਜਾਊਗਾ।
ਕੌਣ ਕਹਿੰਦੇ ਪਰਚਾ ਹੋ ਜਾਊਗਾ?
ਹਾਂ, ਵਾਟਰ ਹਾਊਸ ਮਹਿਕਮੇ ਦਾ ਜੀ ਉਹ ਕੰਮ।
ਅੱਛਾ ਜੀ।
ਹਾਂਜੀ, ਉਹ ਉਹਨਾਂ ਉਹ ਮਹਿਕਮੇ ਨੇ ਕਰਨਾ, ਸਾਡੇ ਕੋਲ ਨਹੀਂ ਉਹਦਾ ਅਖਤਿਆਰ। ਉਹ ਵਾਟਰ ਹਾਊਸ ਮਹਿਕਮੇ ਨੂੰ ਮਨਜ਼ੂਰ ਹੋਇਆ ਵਾ। ਜੇ ਤਾਂ ਪੰਚਾਇਤ ਨੂੰ ਆਉਂਦਾ ਫਿਰ ਤਾਂ ਆਪਾਂ ਚਲੋ ਆਪਾਂ ਐਪਲੀਕੇਸ਼ਨ ਪਾ ਦਿੰਦੇ।
ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਦੋਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਆ, ਜਿਵੇਂ ਹੁਣ ਤੁਸੀਂ ਕਹਿਤਾ ਕਿ ਵਾਟਰ ਵਰਕਸ ਵਾਲਿਆਂ ਦਾ ਕੰਮ ਹੈਗਾ, ਜੇ ਵਾਟਰ ਵਰਕਸ ਵਾਲਿਆਂ ਕੋਲੇ ਜਾਂਦੇ ਆ ਤਾਂ ਉਹ ਕਹਿੰਦੇ ਆ ਪੰਚਾਇਤ ਦਾ ਕੰਮ ਹੈਗਾ।
ਹਾਂਜੀ,
ਫਿਰ ਕੀ ਲੱਗਦਾ ਕਿ ਵੀ ਪਾਰਟੀ ਬਾਜ਼ੀ ਦੇ ਵਿੱਚ ਨੁਕਸਾਨ ਪਿੰਡ ਦਾ ਨਹੀਂ ਹੋ ਰਿਹਾ?
ਐ ਕਰੋ ਆ ਫੋਲੋ ਕਰੋ ਨਾ ਭਾਜੀ ਕਿ ਵੀ ਕਿਹਦਾ
ਅੱਜ ਆਏ ਹੋਏ ਆ ਜੀ, ਇਕੱਠ ਹੋਇਆ ਹੋਇਆ ਗੁਰਦੁਆਰੇ ਦੇ ਕੋਲ।
ਠੀਕ ਅੱਜ ਹੋਇਆ ਵਾ?
ਹਾਂਜੀ, ਅਸੀਂ ਉੱਥੇ ਹੀ ਖੜੇ ਆ, ਅਸੀਂ ਬਣਾਈ ਜਾਂਦੇ ਆ ਵੀਡੀਓ ਜੀ।
ਠੀਕ ਹੈ ਜੀ, ਤੇ ਕੋਈ ਗੱਲ ਨਹੀਂ, ਮੈਂ ਵੀ ਮੱਥਾ ਟੇਕਣ ਆਉਣਾ, ਮੈਂ ਕੋਈ ਪਾਰਟੀ ਬੈਠੀ, ਮੈਂ ਮਾੜਾ ਜਿਹਾ ਵੇਖ ਕੇ ਆ ਗਿਆ।
ਕਿੰਨੇ ਕੁ ਟਾਈਮ ਤੱਕ ਆਉਂਗੇ ਤੁਸੀਂ?
ਲੱਗ ਜੂ ਹੁਣ 10-15 ਮਿੰਟ ਦਾ।
ਸਾਡੇ ਮਾਰਕੀਟ ਕਮੇਟੀ ਦੇ ਪੁਰੀ ਸਾਹਿਬ ਨੇ ਦੱਸਿਆ, ਉਹ ਕਹਿੰਦੇ ਵੀ ਜਿਹੜੀ ਠੇਕੇਦਾਰ ਆ, ਉਹਦਾ ਬਾਘੇ ਪੁਰਾਣੇ ਕੰਮ ਚੱਲ ਰਿਹਾ ਜੀ। ਉਹ ਦੋ ਤਿੰਨ ਥਾਈਂ ਕਰਕੇ ਗੈਰ ਹਾਜ਼ਰੀ ਬਹੁਤ ਜ਼ਿਆਦਾ ਰਹਿੰਦੀ ਉਹਨਾਂ ਦੀ। ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਇੱਥੇ ਪਿੰਡ ਦੇ ਮਿਸਤਰੀ ਲਾ ਕੇ ਆਪਾਂ ਠੇਕੇ ਤੇ ਕਰਵਾ ਦਿੰਦੇ ਹਾਂ ਕੰਮ ਇਹ, ਤੇ ਉਹ ਕਹਿੰਦੇ ਨਹੀਂ ਜੀ, ਜਦੋਂ ਉਹਨਾਂ ਨਾਲ ਠੇਕਾ ਹੋਇਆ ਵੇ ਫਿਰ ਉਹ ਠੇਕੇਦਾਰ ਹੀ ਕਰੂਗਾ ਆ ਕੇ। ਸਰ ਮਾਰਦੇ ਤਾਂ ਹੈਗੇ ਆ ਗੇੜਾ, ਪਰ ਉਹ ਉਹਨਾਂ ਨੇ ਮਤਲਬ ਕਿ ਰਿਕੁਐਸਟ ਕਰੀ ਦੀ ਆ ਵਾਰ-ਵਾਰ। ਹੁਣ ਵੀ ਉਹਨਾਂ ਨੂੰ ਮੈਂ ਬੇਨਤੀ ਕਰਕੇ ਹਟਿਆ, ਪੁਰੀ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਹੁਣ ਪੰਚਾਇਤ ਨੇ ਆਪਣੇ ਰੋਕਿਆ ਸੀਗਾ, ਮੇਰੇ ਖਿਆਲ ਨਾਲ ਕੇਵਲ ਕ੍ਰਿਸ਼ਨ ਵਰਗਿਆਂ ਨੇ।
ਕੰਮ ਪੰਚਾਇਤ ਦਾ, ਪੰਚਾਇਤ ਨੂੰ ਸੁਨੇਹੇ ਵੀ ਭੇਜੇ ਸੀਗੇ। 5-7 ਬੰਦਿਆਂ ਨੂੰ ਤਾਂ ਮੈਂ ਸੁਨੇਹੇ ਲਾਇਆ ਉਹਨਾਂ ਨੂੰ। ਮੈਂ ਕਿਹਾ ਗੁਰਪੁਰਬ ਦਾ ਚਾਲੂ ਕਰ ਦਿਓ ਨਾ, 27 ਤਰੀਕ ਦੀ ਸਾਡੀ ਗੱਲ ਚੱਲੀ ਜਾਂਦੀ ਸੀਗੀ। ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਉਹਦੇ ਇਹਨਾਂ ਨੂੰ ਮੈਂ ਆਖਿਆ ਸੀ ਜਿੱਦੇ ਪੱਟੀਆਂ ਇਹ, ਮੈਂ ਕਿਹਾ ਵੀ ਇੱਕ ਪੁਲੀ ਪੱਟ ਲਈ ਤੁਸੀਂ ਮੇਨ, ਉਹ ਬਣਾ ਲਓ, ਤਿੰਨੇ ਪੁਲੀਆਂ ਨਾ ਪੱਟੋ, ਵਾਰੀ ਵਾਰੀ ਬਣਾ ਲਓ।
ਰੌਲਾ ਤਾਂ ਇਹ ਨਾ।
ਚੱਕ ਕੇ ਤਿੰਨੇ ਪੁਲੀਆਂ ਪੱਟ ਗਏ।
ਪਿੰਡ ਦਾ ਸਰਪੰਚ ਆਇਆ?
ਉਹਦੇ ਸਰਪੰਚ ਸਾਹਿਬ ਕੋਲੇ ਸੀ ਜੀ ਜਿੱਦੇ ਗੱਲ ਹੋਈ ਆ।
ਤੁਸੀਂ ਜੁੜੇ ਹੋ Awaaz Punjab Di ਚੈਨਲ ਦੇ ਨਾਲ ਤੇ ਮੈਂ ਕਿਰਨਜੀਤ ਕੌਰ। ਇਸ ਵਕਤ ਖੜੇ ਆ ਪਿੰਡ ਬਰਗਾੜੀ ਦੇ ਵਿੱਚ। ਬਰਗਾੜੀ ਦੇ ਵਿੱਚ ਪੁਲੀਆਂ ਨੂੰ ਲੈ ਕੇ ਕਾਫੀ ਮਸਲਾ ਭਖਿਆ ਹੋਇਆ ਸੀ ਕਿ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ ਸੀ, ਤੇ ਪਰ ਜੇ ਹੁਣ ਇਹ ਮੰਡੀ ਬੋਰਡ ਵੱਲੋਂ ਮੁੱਦਾ ਚੱਕਿਆ ਗਿਆ ਹੈ, ਤਾਂ ਪਿੰਡ ਵਾਲਿਆਂ ਦਾ ਕਹਿਣਾ ਕਿ 2 ਮਹੀਨੇ ਹੋ ਗਏ ਇਸ ਕੰਮ ਚੱਲਦੇ ਨੂੰ, ਪਰ ਹਲੇ ਤੱਕ ਨੇਪਰੇ ਨਹੀਂ ਚੜ੍ਹਿਆ। ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਚਾਰੇ ਪਾਸੇ ਤੋਂ ਮੈਂ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਸਾਂਝੀਆਂ ਕਰ ਦਿਓ ਕਿ ਇਹ ਚਰਸਤਾ ਹੈਗਾ ਏ, ਚਾਰੇ ਪਾਸੇ ਤੋਂ ਜਿਹੜਾ ਹੈਗਾ ਇਸ ਜਿਹੜੀ ਪੁਲੀ ਤਿਆਰ ਹੋ ਰਹੀ ਹੈ ਇਹ ਰਾਹ ਜਾਂਦਾ ਹੈਗਾ, ਪਰ ਇੱਥੋਂ ਦੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੀ ਹੈਗੀ ਆ ਬੜੀ ਰੁਕਾਵਟ ਆ ਰਹੀ ਹੈਗੀ ਆ।
ਅੱਜ ਪਿੰਡ ਦੇ ਲੋਕ ਇਕੱਠੇ ਹੋਏ ਨੇ, ਮੋਹਤਬਾਰ ਬੰਦੇ ਇਕੱਠੇ ਹੋਏ ਨੇ। ਉਹਨਾਂ ਦਾ ਕਹਿਣਾ ਕਿ 2 ਮਹੀਨਿਆਂ ਤੋਂ ਚੱਲ ਰਿਹਾ ਹੈਗਾ ਕੰਮ, ਪਰ ਹਾਲੇ ਨੇਪਰੇ ਨਹੀਂ ਚੜ ਰਿਹਾ। ਕੀ ਦਿੱਕਤ ਆ ਰਹੀ ਹੈ, ਕੀ ਪਰੇਸ਼ਾਨੀ ਆ ਰਹੀ ਹੈ, ਗੱਲਬਾਤ ਕਰਦੇ ਆ। ਪਿੰਡ ਦੇ ਲੋਕ ਖੜੇ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜਿਹੜੀ ਇਹ ਪਿੰਡ ਦੇ ਵਿੱਚ ਪੁਲੀ ਬਣ ਰਹੀ ਹੈ, ਚਰਸਤੇ ਦੇ ਵਿੱਚ ਬਣੀ ਹੈਗੀ ਆ, ਆਉਣ ਜਾਣ ਲਈ ਵੀ ਜਿਹੜਾ ਹੈਗਾ ਪਰੇਸ਼ਾਨੀ ਆਉਂਦੀ ਹੋਊਗੀ?
ਹਾਂਜੀ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਜੀ, ਪਰ 2.5 ਮਹੀਨੇ ਹੋ ਗਏ ਪੱਟੀ ਨੂੰ। ਤੇ ਇੱਕ ਤਾਂ ਲੇਬਰ ਦੀ ਕਮੀ ਸੀਗੀ ਜੀ, ਇੱਕ ਸਾਡੇ ਮਾਰਕੀਟ ਕਮੇਟੀ ਦੇ ਪੁਰੀ ਸਾਹਿਬ ਨੇ ਦੱਸਿਆ, ਉਹ ਕਹਿੰਦੇ ਵੀ ਜਿਹੜੀ ਠੇਕੇਦਾਰ ਆ, ਉਹਦਾ ਬਾਘੇ ਪੁਰਾਣੇ ਕੰਮ ਚੱਲ ਰਿਹਾ ਜੀ। ਉਹ ਦੋ ਤਿੰਨ ਥਾਈਂ ਕਰਕੇ ਗੈਰ ਹਾਜ਼ਰੀ ਬਹੁਤ ਜ਼ਿਆਦਾ ਰਹਿੰਦੀ ਉਹਨਾਂ ਦੀ। ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਇੱਥੇ ਪਿੰਡ ਦੇ ਮਿਸਤਰੀ ਲਾ ਕੇ ਆਪਾਂ ਠੇਕੇ ਤੇ ਕਰਵਾ ਦਿੰਦੇ ਹਾਂ ਕੰਮ ਇਹ, ਤੇ ਉਹ ਕਹਿੰਦੇ ਨਹੀਂ ਜੀ, ਜਦੋਂ ਉਹਨਾਂ ਨਾਲ ਠੇਕਾ ਹੋਇਆ ਵੇ ਫਿਰ ਉਹ ਠੇਕੇਦਾਰ ਹੀ ਕਰੂਗਾ ਆ ਕੇ ਜੀ।
ਠੇਕੇਦਾਰਾਂ ਵੱਲੋਂ ਵੀ ਇੱਕ ਅਫਸਰਾਂ ਦੀ ਦੇਖ ਰੇਖ ਵਿੱਚ ਕੰਮ ਕਰਵਾਇਆ ਜਾਂਦਾ ਹੈਗਾ, ਕੀ ਇੱਥੇ ਅਫਸਰ ਪਹੁੰਚਦੇ ਹੈਗੇ?
ਅਫਸਰ ਮਾਰਦੇ ਤਾਂ ਹੈਗੇ ਆ ਗੇੜਾ, ਪਰ ਉਹ ਉਹਨਾਂ ਨੇ ਮਤਲਬ ਕਿ ਰਿਕੁਐਸਟ ਕਰੀ ਦੀ ਆ ਵਾਰ-ਵਾਰ। ਹੁਣ ਵੀ ਉਹਨਾਂ ਨੂੰ ਮੈਂ ਬੇਨਤੀ ਕਰਕੇ ਹਟਿਆ, ਪੁਰੀ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਹੁਣ ਪੰਚਾਇਤ ਨੇ ਆਪਣੇ ਰੋਕਿਆ ਸੀਗਾ, ਮੇਰੇ ਖਿਆਲ ਨਾਲ ਕੇਵਲ ਕ੍ਰਿਸ਼ਨ ਵਰਗਿਆਂ ਨੇ। ਉਹ ਕਹਿੰਦੇ ਵੀ ਅਸੀਂ ਡੈਕ ਬਣਾਉਣ ਵਾਸਤੇ ਪਹਿਲਾਂ ਕਿਹਾ ਵੀ ਪਹਿਲਾਂ ਅਸੀਂ ਮੂਹਰੇ ਆਹ ਡੈਕ ਬਣ ਲੈਣ ਦਿਓ। ਉਹ ਤਾਂ ਕਹਿੰਦੇ ਅਸੀਂ ਅੱਜ ਆ ਕੇ ਅੱਜ ਚਾਲੂ ਕਰ ਦਿੰਦੇ ਹਾਂ ਕੰਮ ਦੁਬਾਰਾ ਫੇਰ ਅਗਲੀ ਪੁਲੀ ਦਾ ਵੀ, ਅਸੀਂ ਉਹਨਾਂ ਦੇ ਕਹਿਣ ਤੇ ਰੋਕਿਆ।
ਜਿਹੜਾ ਪਿੰਡ ਦਾ ਵਿਕਾਸ ਹੁੰਦਾ, ਕੋਈ ਵੀ ਵਿਕਾਸ ਹੋਵੇ, ਚਾਹੇ ਉਹ ਛੱਪੜ ਨਾਲੀਆਂ ਦਾ ਹੋਵੇ, ਚਾਹੇ ਉਹ ਸੜਕਾਂ ਦਾ ਹੋਵੇ, ਜੇਕਰ ਤਾਂ ਮੰਡੀ ਬੋਰਡ ਦਾ ਕੰਮ ਹੈ ਤਾਂ ਉਹ ਮੰਡੀ ਬੋਰਡ ਦੀ ਡਿਊਟੀ ਲੱਗਦੀ ਹੈ। ਕੀ ਜਿਹੜਾ ਇਹ ਕੰਮ ਹੈਗਾ ਇਹ ਪੰਚਾਇਤ ਦੀ ਦੇਖ ਰੇਖ ਵਿੱਚ ਹੋ ਰਿਹਾ ਹੈ? ਕਿੰਨਾ ਕੌਣ ਕਰਵਾ ਰਿਹਾ?
ਨਹੀਂ, ਜਿਹੜੀਆਂ ਪੁਲੀਆਂ ਦਾ ਕੰਮ ਹੈ ਇਹ ਮੰਡੀ ਬੋਰਡ ਦਾ ਕੰਮ ਹੈ, ਤੇ ਜਿਹੜਾ ਅਗਲੇ ਪਾਸੇ ਹੈ ਇਹ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਆ ਮੇਰੀ ਕੇਵਲ ਕ੍ਰਿਸ਼ਨ ਨਾਲ ਗੱਲ ਹੋਈ ਸੀ, ਉਹਨੂੰ ਕਹਿੰਦੇ ਵੀ ਅਸੀਂ ਕਿਹਾ ਸੀ ਵੀ ਅਸੀਂ ਟਾਈਮ ਲਿਆ ਇਹਦਾ ਮੂਹਰੇ ਡਿੱਗੀ ਬਣਾਉਣ ਦਾ।
ਕੀ ਦਿੱਕਤ ਆ ਰਹੀ ਹੈ ਜੀ ਹੁਣ, ਪਰੇਸ਼ਾਨੀ ਕੀ ਆ ਰਹੀ ਹੈ?
ਇਹ ਪਹਿਲਾਂ ਇਹ ਪੰਚਾਇਤ ਦਾ ਕੰਮ ਸੀ ਜਿਹੜੇ ਡਿੱਗੀ ਬਣਾਉਣੀ ਹੈ ਮੇਨ ਇਹ। ਜਦੋਂ ਪੰਚਾਇਤ ਨੇ ਨਹੀਂ ਡਿੱਗੀ ਖੜੇ, ਇਹ ਮੁੜ ਕੇ ਜਿਹੜੇ ਆਮ ਪਾਰਟੀ ਦੇ ਬੰਦੇ ਇੱਥੇ ਮੁੰਡੇ ਪਿੰਡ ਦੇ, ਉਹਨਾਂ ਨੇ ਅਹੁਦਾ ਚੱਕਿਆ ਬਣਾਉਣ ਵਾਸਤੇ, ਇਹ ਪਟਾ ਕੇ ਹੀ ਗਏ ਆ। ਕੰਮ ਪੰਚਾਇਤ ਦਾ, ਪੰਚਾਇਤ ਨੂੰ ਸੁਨੇਹੇ ਵੀ ਭੇਜੇ ਸੀਗੇ, ਪੰਜ ਸੱਤ ਬੰਦਿਆਂ ਨੂੰ ਤਾਂ ਮੈਂ ਸੁਨੇਹੇ ਲਾਇਆ ਉਹਨਾਂ ਨੂੰ। ਮੈਂ ਕਿਹਾ ਗੁਰਪੁਰਬ ਦਾ ਚਾਲੂ ਕਰ ਦਿਓ ਨਾ, 27 ਤਰੀਕ ਦੀ ਸਾਡੀ ਗੱਲ ਚੱਲੀ ਜਾਂਦੀ ਸੀਗੀ। ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਹੁਣ ਇਹ ਸੋਮਵਾਰ ਨੂੰ ਆ ਕੇ ਮੁੰਡੇ ਇਹ ਜਿਹੜੇ ਆਮ ਪਾਰਟੀ ਵਾਲੇ ਪਟਾ ਕੇ ਗਏ ਆ ਵੀ ਚਲੋ ਅਸੀਂ ਬਣਾਉਂਦੇ ਆ, ਜੇ ਨਹੀਂ ਬਣਾਉਂਦੇ ਤਾਂ ਹੱਕ ਪੰਚਾਇਤ ਦਾ ਇਹ।
ਹੱਕ ਪੰਚਾਇਤ ਗੱਲ ਪਤਾ
ਹੈ ਪੰਚਾਇਤ ਦਾ, ਪੰਚਾਇਤ ਦਾ ਕੰਮ ਆ, ਇਹਨਾਂ ਦਾ ਕੰਮ ਨਹੀਂ ਇਹ। ਪੰਚਾਇਤ ਬਣਾਉਂਦੀ ਹੁੰਦੀ ਹੈ ਜਿਹੜਾ ਮੂਹਰਲੀਆਂ ਡਿੱਗੀਆਂ ਬਣਾਉਂਦੀ ਆ। ਪਰ ਅਸੀਂ ਇਹਨਾਂ ਫਿਰ ਵੀ ਧੰਨਵਾਦ ਕਰਦੇ ਹਾਂ ਪਾਰਟੀ ਵਾਲਿਆਂ ਦਾ ਵੀ ਚਲੋ ਕੰਮ ਤਾਂ ਤੋਰਦੇ ਨੇ ਜਿਵੇਂ ਕਿਵੇਂ ਤੁਰਦਾ। ਉਹ ਜਦੋਂ ਬਣਦੀ ਆ ਗੱਲ ਟਸਲਬਾਜੀ ਬਣਾ ਲੈਂਦੇ ਆ ਕੇ ਇੱਥੇ ਇਹ। ਤੇ 2.5 ਮਹੀਨੇ ਹੋ ਗਏ ਇਹਨੂੰ ਚੱਲੀ ਜਾਂਦੇ ਨੂੰ ਇੱਥੇ ਬੰਦ ਪਏ ਨੂੰ। ਉਦੋਂ ਇਹਨਾਂ ਨੂੰ ਮੈਂ ਆਖਿਆ ਸੀ ਜਿੱਦੇ ਪੱਟੀਆਂ ਇਹ, ਮੈਂ ਕਿਹਾ ਵੀ ਇੱਕ ਪੁਲੀ ਪੱਟ ਲਈ ਤੁਸੀਂ ਮੇਨ, ਉਹ ਬਣਾ ਲਓ, ਤਿੰਨੇ ਪੁਲੀਆਂ ਨਾ ਪੱਟੋ, ਵਾਰੀ ਵਾਰੀ ਬਣਾ ਲਓ। ਚੱਕ ਕੇ ਤਿੰਨੇ ਪੁਲੀਆਂ ਪੱਟ ਗਏ।
ਪਿੰਡ ਦਾ ਸਰਪੰਚ ਆਇਆ?
ਉਹਦੇ ਸਰਪੰਚ ਸਾਹਿਬ ਕੋਲੇ ਸੀ ਜੀ ਜਿੱਦੇ ਗੱਲ ਹੋਈ ਆ। ਹਾਂ, ਉਹ ਤੋਂ ਬਾਅਦ ਨਹੀਂ ਆਇਆ। ਉਹਦੇ ਇੱਕ ਆ ਮੁੰਡਾ ਸੀ, ਕੀ ਨਾਂ ਬਿੱਲਾ ਤੇਰਾ? ਹਰਤੀਰ। ਸਰਪੰਚ ਦੇ ਅਸੀਂ ਦੋਨੇ ਸੀ, ਮੈਂ ਪੁੱਛੇ ਨੂੰ, ਮੈਂ ਆਖਿਆ ਨਾ ਸਰਪੰਚ ਨੂੰ ਵੀ ਇੱਕ ਪਟਾਓ।
ਕਈ ਮੁੱਦਿਆਂ ਤੇ ਪੰਚਾਇਤ ਨਾਲ ਰਾਬਤਾ ਕਾਇਮ ਕੀਤਾ ਹੈਗਾ ਇਹ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਸਰਪੰਚ ਹੈਗਾ ਉਹ ਅਕਾਲੀ ਦਲ ਦਾ ਹੈ। ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਜਿਹੜਾ ਹੈਗਾ ਉਹਨਾਂ ਨੂੰ ਕੋਈ ਬਜਟ ਨਹੀਂ ਦਿੰਦੀ ਪਈ, ਕਿਤੇ ਨਾ ਕਿਤੇ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਵੀ ਅਕਾਲੀ ਦਲ ਕੋਈ ਪਿੰਡ ਦੇ ਵਿੱਚ ਕੰਮ ਨਾ
ਕੋਈ ਹਰਾਸਮੈਂਟ ਨਹੀਂ ਜੀ, ਕੋਈ ਪੰਚਾਇਤ ਦਾ ਯੋਗਦਾਨ ਨਹੀਂ। ਵੋਟਾਂ ਤੋਂ ਪਹਿਲਾਂ ਜੀ ਇੱਥੇ ਮੀਟਿੰਗ ਹੋਈ ਸੀ ਆਪਣੇ ਪਿੰਡ ਦੀ ਪੰਚਾਇਤ ਦਾ ਪੈਲਸ ਬਣਿਆ ਹੋਇਆ ਉਹਦੇ ਵਿੱਚ। ਉਦੋਂ ਲੋਕ ਆਪਣੇ ਨਾਲ ਦੇ ਜਿੱਥੇ ਪੁਲੀਆਂ ਬਣਨੀਆਂ ਜੀ, ਉੱਥੋਂ ਦੇ ਨਾਲ ਦੇ ਘਰਦਿਆਂ ਨੇ, ਲੋਕਾਂ ਨੇ ਇਕੱਠੇ ਹੋ ਕੇ ਮਤਾ ਦਿੱਤਾ ਸੀਗਾ ਉਹਨਾਂ ਨੂੰ, ਐਮਐਲਏ ਸਾਹਿਬ ਨੂੰ। ਉਦੋਂ ਇਹ ਪ੍ਰੋਜੈਕਟ ਪਾਸ ਹੋਇਆ ਸੀ ਵੀ ਅਸੀਂ ਬਣਾ ਕੇ ਦੇਵਾਂਗੇ ਜੀ। ਉਦੋਂ ਪਹਿਲਾਂ ਤਾਂ ਛੱਪੜ ਤੋਂ ਜਿਹੜਾ ਪਾਣੀ ਨਿਕਲਦਾ ਸੀ, ਉਹ ਪ੍ਰੋਜੈਕਟ ਉਹਨਾਂ ਨੇ ਪੂਰਾ ਕੀਤਾ, ਪਾਈਪਲਾਈਨ ਪਾਈ ਜੀ। ਉਸ ਤੋਂ ਬਾਅਦ ਜਦੋਂ ਆਹ ਪ੍ਰੋਜੈਕਟ ਕਰਨ ਲੱਗੇ ਸੀਗੇ, ਪਹਿਲਾਂ ਤਾਂ ਸਰਪੰਚ ਸਾਹਿਬ ਆਉਂਦੇ ਰਹੇ, ਪਹਿਲਾਂ ਤਾਂ ਪਾਣੀ ਨਹੀਂ ਬੰਦ ਹੋਇਆ ਉਹਨਾਂ ਦਾ। ਅਸੀਂ ਕਿਹਾ ਵੀ ਹੋਕਾ ਦਵਾ ਦਿਓ, ਪਾਣੀ ਬੰਦ ਕਰਾ ਦਿਓ ਜੀ, ਅਸੀਂ ਕੰਮ ਸ਼ੁਰੂ ਕਰਾਉਣਾ। ਉਸ ਤੋਂ ਬਾਅਦ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਪਾਣੀ ਨਹੀਂ ਬੰਦ ਹੁੰਦਾ। ਅਸੀਂ ਚੇਅਰਮੈਨ ਸਾਹਿਬ ਵੀ ਆਏ ਸੀ ਮੰਡੀ ਬੋਰਡ ਦੇ, ਬਾਈ ਜੀ ਵਰਗੇ ਨਾਲ ਹੁੰਦੇ ਸੀਗੇ, ਇੱਥੇ ਵਿਖਾਉਂਦੇ ਸੀਗੇ। ਸਰਪੰਚ ਸਾਹਿਬ ਨੂੰ ਬੁਲਾਇਆ। ਹੁਣ ਘੱਟੋ ਘੱਟ ਜਿੱਦਾਂ ਦਾ ਇਹ ਪੁਲੀ ਸਟਾਰਟ ਹੋਈ ਆ ਜੀ, ਮੈਂ ਤਾਂ ਇਹ ਕਹਿੰਦਾ ਵੀ ਗੁਰਦੁਆਰਾ ਸਾਹਿਬ ਅੱਗੇ ਕੈਮਰੇ ਲੱਗੇ ਆ, ਇੱਕ ਵੀ ਵਾਰ ਵਿਖਾ ਦਿਓ ਵੀ ਪੰਚਾਇਤ ਦੇ ਕਿਸੇ ਵੀ ਬੰਦੇ ਦਾ, ਜਿਹੜੇ ਅਕਾਲੀ ਦਲ ਦੇ ਬੰਦੇ, ਮੋਟਰਸਾਈਕਲ ਹੀ ਇੱਧਰ ਦੀ ਟੱਪ ਕੇ ਆ ਕੇ ਵੇਖਿਆ ਹੋਵੇ। ਮੈਂ ਸਰਪੰਚ ਸਾਹਿਬ ਨੂੰ ਕਿਹਾ ਵੀ ਤੁਸੀਂ ਆਓ, ਕਹਿੰਦਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਮੈਂ ਬਿਮਾਰ ਆ। ਚਲੋ 2 ਦਿਨ ਬਿਮਾਰ ਹੋਣਗੇ, 3 ਦਿਨ। ਕੱਲ ਵੀ ਉਹ ਕੋਰਟ ਗਏ ਸੀ, ਪਰਸੋਂ ਵੀ ਕੋਟਕਪੂਰਾ ਗਏ ਸੀਗੇ ਉਹ, ਪਰ ਆ ਕੇ ਪੁਲੀ ਦਾ ਉਹਨਾਂ ਨੇ ਹਾਲ ਚਾਲ ਨਹੀਂ ਪੁੱਛਿਆ। ਜੇ ਉਹ ਬਣਾਤੀ ਆ, ਹੁਣ ਜੇ ਪਾਣੀ ਰੋਕਣ ਦੀ ਗੱਲ ਕਰਦੇ ਆ ਤੇ ਅਸੀਂ ਵੀ ਸਾਰੇ ਬੰਦੇ ਖੜੇ ਸੀ, ਅਸੀਂ ਪਾਣੀ ਇੱਕ ਪਾਸੇ ਕਰਕੇ ਪੁਲੀ ਤਿਆਰ ਕਰਾ ਹੀ ਦਿੱਤੀ ਹੈ। ਜੇ ਅਸੀਂ ਉਸ ਤੋਂ ਬਾਅਦ ਕਿਹਾ ਵੀ ਮੰਡੀ ਬੋਰਡ ਦਾ ਕੰਮ ਖਤਮ ਹੋ ਗਿਆ ਜੀ, ਉਦੋਂ ਪੰਚਾਇਤ ਦਾ ਕੰਮ ਹੈ, ਤੇ ਪੰਚਾਇਤ ਸੈਕਟਰੀ ਨਾਲ ਗੱਲ ਵੀ ਅਸੀਂ ਕੀਤੀ ਆ, ਹਾਲਾਂਕਿ ਉਹ ਕੰਮ ਸੀਗਾ ਪੰਚਾਇਤ ਦਾ, ਸਰਪੰਚ ਦਾ ਕੰਮ ਹੈ। ਜਦੋਂ ਆ ਕੇ ਹੁਣ ਜੇ ਪਾਣੀ ਦਾ ਮੁੱਦਾ ਆ ਵੀ ਹੋਇਆਗਾ ਤੇ ਲੰਘਦੇ ਤਾਂ ਉਹ ਵੀ ਆ ਇੱਥੋਂ ਦੀ ਪਰਲੀ ਰੋਡ, ਜੇ ਉਹ ਲੰਘ ਜਾਂਦੇ ਆ ਤੇ ਮੇਨ ਤਾਂ ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ, ਮੰਦਿਰ ਨੂੰ ਰਾਹ ਜਾਂਦਾ।
ਜਿਹੜੀ ਆ ਪੁਲੀ ਬਣ ਗਈ, ਇਹ ਮੰਡੀ ਬੋਰਡ ਦਾ ਕੰਮ ਸੀ, ਉਹਨਾਂ ਨੇ ਆਪਦਾ ਕੰਮ ਚਲੋ ਕਰੀ ਜਾਂਦੇ ਆ।
ਉਹ ਕਹਿੰਦੇ ਜੀ ਅਸੀਂ ਆਹ ਪੁਲੀ ਬਣਵਾਤੀ ਆ ਜੀ। ਉਸ ਤੋਂ ਅੱਗੇ ਜਿਹੜਾ ਆਹ ਅੱਗੇ ਪਹਿਲਾਂ ਬਣਿਆ ਜੰਗਲੇ ਬਣੇ, ਇਹ ਪੰਚਾਇਤ ਦੇ ਬਣੇ ਆ। ਉਹ ਕਹਿੰਦੇ ਅਸੀਂ ਹੱਥ ਨਹੀਂ ਲਾ ਸਕਦੇ ਜਦੋਂ ਤੱਕ ਪੰਚਾਇਤ ਸੈਕਟਰੀ ਕੋਈ ਇਹਦਾ ਉਹ ਬਣਾਉਂਦਾ ਨਹੀਂਗਾ, ਕੋਈ ਮਤਲਬ ਨਕਸ਼ਾ ਬਣੂਗਾ, ਇਹ ਪੁਲੀ ਵਿੱਚ ਪੈਂਦੀ ਹੋਊਗੀ, ਉਦੋਂ ਤੱਕ ਇਹ ਹੱਲ ਨਹੀਂ ਹੋ ਸਕਦਾ।
ਜੇਕਰ ਐਦਾਂ ਹੀ ਨਾ ਕੋਈ ਹੱਲ ਹੋਇਆ, ਪੰਚਾਇਤ ਮੰਨ ਲਓ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਪੰਚਾਇਤ ਇੱਥੇ ਨਹੀਂ ਆ ਕੇ ਖੜਦੀ ਹੈਗੀ, ਤਾਂ ਫਿਰ ਇਹ ਕੰਮ ਲੱਗਦਾ ਕਿ ਪਾਰਟੀ ਬਾਜੀ ਤੋਂ ਹਟ ਕੇ ਪਿੰਡ ਵਾਲਿਆਂ ਨੂੰ ਜਾਂ ਕਿਸੇ ਹੋਰ
ਬਿਲਕੁਲ ਜੀ, ਬਿਲਕੁਲ ਕਰਨਾ ਚਾਹੀਦਾ, ਬਿਲਕੁਲ ਜੀ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਨਾ ਚਾਹੀਦਾ, ਕਿਉਂਕਿ ਨਾਲ ਦੁਰਗਾ ਮੰਦਰ ਹੈ, ਨਾਲ ਸੰਤਾਂ ਦਾ ਡੇਰਾ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ, ਜਦੋਂ ਕੋਈ ਮਰਗ ਆਉਂਦੀ ਹੈ ਤੇ ਉਦੋਂ ਸ਼ਮਸ਼ਾਨ ਘਾਟ ਵੀ ਇਸੇ ਰਸਤੇ ਦੀ ਹੈ, ਇਹੀ ਰਸਤਾ ਹੈ।
ਜ਼ਿਆਦਾ ਪਿੰਡ ਵਿੱਚ ਕਿਹੜੀ ਪਾਰਟੀ ਦਾ ਕੰਮ ਬੋਲਦਾ ਪਿਆ?
ਕੰਮ ਤਾਂ ਜੀ ਸਾਰੀਆਂ ਪਾਰਟੀਆਂ ਹੀ ਕਰਦੀਆਂ, ਵੈਸੇ ਜ਼ਿਆਦਾ ਤਾਂ ਕੰਮ ਤਾਂ ਪਹਿਲੀ ਵਾਰੀ ਕਾਂਗਰਸ ਨੇ ਕੀਤੇ ਆ ਜੀ। ਪਹਿਲੀ ਵਾਰੀ ਕਾਂਗਰਸ ਨੇ ਕੰਮ ਕੀਤੇ ਆ ਜੀ। ਤੇ ਇਸ ਤੋਂ ਬਾਅਦ ਹੁਣ ਅਸੀਂ ਇਹ ਕਹਿੰਦੇ ਵੀ ਜਲਦ ਤੋਂ ਜਲਦ ਸਾਡੇ ਪਿੰਡ ਵਾਸੀਆਂ ਦੀ ਮੰਗ ਆ ਵੀ ਇਹਨੂੰ ਜਲਦ ਤੋਂ ਜਲਦ ਪੂਰਾ।
ਜਿਵੇਂ ਇਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਜ਼ਿਆਦਾ ਕੰਮ ਕਾਂਗਰਸੀਆਂ ਦਾ ਬੋਲਦਾ ਹੈਗਾ, ਕੀ ਲੱਗਦਾ ਹੈ ਕਿ ਵੀ ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਹੈ?
ਜੋ ਪਹਿਲਾ ਕੰਮ ਹੋਇਆ ਕਾਂਗਰਸ ਪਾਰਟੀ ਦਾ ਹੋਇਆ। ਜਦੋਂ ਆਮ ਪਾਰਟੀ ਆ ਗਈ, ਜਿੰਨਾ ਚਿਰ ਕਾਂਗਰਸ ਦਾ ਸਰਪੰਚ ਰਿਹਾ ਪੂਰਾ ਕੰਮ ਹੁੰਦਾ ਰਿਹਾ। ਹੁਣ ਜਦੋਂ ਇਹ ਬਣ ਗਿਆ, ਡਿੱਕਾ ਹੀ ਉਡਾਈ ਜਾਂਦੇ ਪੰਚਾਇਤ ਅਕਾਲੀ ਦਲ ਵਾਲੇ ਤਾਂ ਬਣਨ ਹੀ ਨਹੀਂ ਦਿੰਦੇ। ਕਿਤੇ ਉਧਰ ਹੋ ਗਿਆ ਜੀ, ਕਿਤੇ ਉਧਰ ਹੋ ਗਿਆ। ਇਹ 3 ਸਾਲ ਦੇ ਵਿੱਚ ਇਹ ਆਈ ਵੀ ਦੀ ਸਰਕਾਰ, ਕਾਂਗਰਸ ਦਾ ਸਰਪੰਚ ਵੀ ਸੀਗਾ, ਕੰਮ ਉਦੋਂ ਕਿਵੇਂ ਚੱਲੀ ਗਿਆ, ਚੱਲੀ ਗਏ ਆ। ਆਮ ਪਾਰਟੀ ਨੇ ਡਿੱਕਾ ਉਡਾਇਆ ਕੋਈ। ਗੱਲ ਤਾਂ ਪੰਚਾਇਤ ਆ ਜਿਹੜੀ ਬਣਦੀ ਆ, ਮੌਕੇ ਦਾ ਹੱਕ ਪੰਚਾਇਤ ਦਾ ਹੁੰਦਾ ਮੂਹਰੇ ਲਾ ਕੇ ਕੰਮ ਕਰਨਾ, ਪਰ ਪੰਚਾਇਤ ਲੱਗਦੀ ਨਹੀਂ, ਮੈਨੂੰ ਸਮਝੋ ਬਾਹਰ ਆ ਕੋਈ।
ਮੇਨ ਲਾਂਘਾ ਸ਼ਮਸ਼ਾਨ ਘਾਟ ਨੂੰ, ਗੁਰਦੁਆਰੇ ਨੂੰ, ਮੰਦਿਰ ਨੂੰ 3-2.5 ਮਹੀਨੇ ਫੇਰ ਹੋ ਗਏ ਇਹਨੂੰ ਪੱਟੇ ਨੂੰ। ਆਖਿਆ ਸੀ ਇੱਕ ਇੱਕ ਪੁਲੀ ਕਰਕੇ ਬਣਾ ਲਓ। ਸਰਪੰਚ ਨੂੰ ਵੀ ਉਹਦੇ ਆਖਿਆ ਸੀਗਾ ਕਿ ਆਹ ਵੀ ਮੁੜ ਕੇ ਕਹਿੰਦੇ ਆ ਜੀ ਤੁਸੀਂ ਜਾਣ ਕੇ ਉਲਟ ਚੱਲਦੇ ਸਾਡੇ ਤੇ, ਫਿਰ ਪਾਰਟੀ ਬਾਜੀ ਬਣਾ ਲੈਂਦੇ ਇਹ।
ਅਕਾਲੀ ਦਲ ਕਹਿੰਦੇ ਆ ਕਿ ਸਾਨੂੰ ਆਮ ਆਦਮੀ ਪਾਰਟੀ ਵਾਲੇ ਬਜਟ ਨਹੀਂ ਦਿੰਦੇ ਹੈਗੇ, ਅਸੀਂ ਕਿੱਥੋਂ ਕੰਮ ਕਰਵਾ ਦਈਏ?
ਵੇਖੋ ਜੀ, ਦਿੰਦੇ ਕਿਉਂ ਨਹੀਂ? ਸਾਰਾ ਕੁਝ ਦਿੰਦੇ ਆ। ਜੋ ਕਾਂਗਰਸ ਨੂੰ ਦਿੰਦੇ, ਇਹਨਾਂ ਨੂੰ ਵੀ ਦਿੰਦੇ ਆ। ਕੰਮ ਤਾਂ ਤੋਰਨ ਮੜੇ ਸਹਿਮਤ ਹੋ ਜਾਣ ਅਗਲਿਆਂ ਦੇ। ਸਾਡੇ ਵੀ ਹੁਣ ਸਰਪੰਚ ਸੀਗਾ, ਆਮ ਪਾਰਟੀ ਨਾਲ ਸਹਿਮਤ ਹੀ ਰਿਹਾ ਉਹ, ਤਾਂ ਹੀ ਕੰਮ ਚੱਲੀ ਗਿਆ। ਸਹਿਮਤ ਕਰ ਲੈਣਾ ਕਿੱਡੀ ਗੱਲ ਆ? ਪਿੰਡ ਤੌਰ ਤੇ ਕਰਨਾ, ਉਹ ਪਾਰਟੀ ਛੱਡ ਦੇਣਾ। ਕਾਂਗਰਸ ਨੇ ਪਾਰਟੀ ਛੱਡੀ, 3 ਸਾਲ ਕੰਮ ਲਿਆ ਉਹਨਾਂ ਤੋਂ, ਲਿਆ ਹੀ ਆ ਕੰਮ।
ਕੀ ਕਹਿਣਾ ਚਾਹੋਗੇ ਜੀ ਤੁਸੀਂ ਇਸ ਮਸਲੇ
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਜਿੰਨੇ ਵੀ ਕੰਮ ਇੱਥੇ ਹੁੰਦੇ ਆ, ਆਮ ਆਦਮੀ ਪਾਰਟੀ ਦੇ ਸਹਿਯੋਗ ਨਾਲ ਹੁੰਦੇ ਆ। ਪਿਛਲੀ ਪੰਚਾਇਤ ਨੂੰ ਸਹਿਯੋਗ ਦਿੱਤਾ। ਆਹ 2 ਮਹੀਨੇ ਹੋ ਗਏ ਆ, ਇਹ ਮੇਨ ਰਸਤਾ ਸਾਡੇ ਗੁਰਦੁਆਰਾ ਸਾਹਿਬ ਨੂੰ, ਸ਼ਮਸ਼ਾਨ ਘਾਟ ਨੂੰ, ਮੰਦਰ ਆ ਸਾਡੇ ਇੱਧਰ, ਤਿੰਨੇ ਧਾਰਮਿਕ ਸਥਾਨ ਆ ਜਿਹੜੇ ਸਾਡੇ ਇੱਧਰੋਂ ਜਿਹੜਾ ਮੇਨ ਰਸਤਾ ਜੀ, ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਜਦੋਂ ਕੋਈ ਵੀ ਸਾਡੇ ਕੋਈ ਡੈਥ ਹੋ ਜਾਂਦੀ ਹੈ ਨਗਰ ਦੇ ਵਿੱਚ, ਤਾਂ ਸਾਨੂੰ ਪਤਾ ਵੀ 50 ਪਿੰਡਾਂ ਦੇ ਲੋਕ ਆਉਂਦੇ ਆ, ਵੀ ਉਹ ਕੀ ਸੋਚਦੇ ਹੋਣਗੇ ਵੀ ਇਸ ਪਿੰਡ ਦਾ ਵੀ ਕਿਹੋ ਜਿਹਾ ਵਿਕਾਸ ਕਿਵੇਂ ਹੋ ਰਿਹਾ।
ਕੀ ਲੱਗਦਾ ਕਿ ਜੇ ਸਾਰਾ ਪਿੰਡ ਦੇ ਵਿੱਚ ਇਦਾਂ ਪਾਰਟੀ ਬਾਜ਼ੀਆਂ ਦੀਆਂ ਆਪਸ ਵਿੱਚ ਨਹੀਂ ਬਣਦੀ ਹੈਗੀ, ਪਰ ਨੁਕਸਾਨ ਕਿਹਦਾ ਹੋ ਰਿਹਾ?
ਨੁਕਸਾਨ ਲੋਕਾਂ ਦਾ ਹੋਣਾ ਜੀ, ਕਿਹੜਾ ਲੋਕਾਂ ਦਾ ਹੋਣਾ ਜੀ, ਨੁਕਸਾਨ ਲੋਕਾਂ ਦਾ ਹੋਣਾ। ਨਹੀਂ ਫਿਰ ਲੋਕਾਂ ਨੂੰ ਆਮ ਆਦਮੀ ਪਾਰਟੀ ਨਾਲ ਰਲ ਕੇ ਜਿਹੜਾ ਸਾਰਾ ਕੰਮ ਆ ਜਿਹੜੇ ਨੂੰ ਨੇਪਰੇ ਚਾੜਾਂਗੇ, ਤਾਂ ਫਿਰ ਆਪ ਮੂਹਰੇ ਅੱਗੇ ਆਪ ਲੱਗਾਂਗੇ, ਨਾਲ ਸਹਿਯੋਗ ਦੇਵਾਂਗੇ।
ਜੀ, ਕੀ ਕਹਿਣਾ ਚਾਹੋਗੇ ਇਸ ਮਸਲੇ ਨੂੰ ਲੈ ਕੇ ਜੀ?
ਇਹੀ ਕਹਿਣਾ ਚਾਹਾਂਗੇ ਜੀ, ਇਹ ਲਾਂਘਾ ਚਾਲੂ ਕੀਤਾ ਜਾਵੇ, ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ।
ਕਿੰਨੇ ਦਿਨ ਹੋ ਗਏ ਇਹ ਕੰਮ ਚੱਲੀ ਜਾਂਦੇ ਨੂੰ?
ਇਹਨੂੰ 2-2.5 ਮਹੀਨੇ ਹੋ ਗਏ ਜੀ, ਇਹ ਲਾਂਘਾ ਬੰਦ ਹੋਏ ਨੂੰ।
ਲਾਂਘਾ ਬੰਦ।
ਹਾਂ, ਇੱਕ ਆਹ ਪੁਲੀ ਤਿਆਰ ਕਰੀ ਹੈ ਜੀ, ਬਾਕੀ ਇਹ ਤੁਹਾਡੇ ਸਾਹਮਣੇ ਹੀ ਹੈ।
ਤੁਹਾਡਾ ਘਰ ਜਿਹੜਾ ਹੈਗਾ ਬਿਲਕੁਲ ਇੱਥੇ ਨਾਲ ਹੈ। ਕਿੰਨੇ ਕੁ ਜਿਹੜੇ ਹੈਗੇ ਜੇ ਦੇਖੀਏ ਤਾਂ ਅਫਸਰ ਜਿਹੜੇ ਹੈਗੇ ਕੋਈ ਇੱਥੇ ਦੇਖਿਆ ਤੁਸੀਂ?
ਕਿਉਂਕਿ ਅਫਸਰ ਤਾਂ ਮੈਂ ਕੋਈ ਦੇਖਿਆ ਨਹੀਂ ਜੀ, ਮੈਂ ਇੰਨਾ ਵੀ ਅਸੀਂ ਬਹੁਤ ਪਰੇਸ਼ਾਨ ਆ। 3 ਮਹੀਨੇ ਹੋ ਗਏ ਤਕਰੀਬਨ, ਮੇਰਾ ਦੋਨੇ ਸੜਕਾਂ ਤੇ ਘਰ ਲੱਗਦਾ ਜੀ। 3 ਮਹੀਨੇ ਹੋ ਗਏ ਮੈਂ ਦੁਕਾਨ ਨਹੀਂ ਖੋਲੀ, ਪਰਲੇ ਪਾਸੇ ਪਾਣੀ ਖੜਾ ਫੁੱਲ। ਅਸੀਂ ਲੰਘਣ ਵੱਲੋਂ ਬਹੁਤ ਪਰੇਸ਼ਾਨ ਆ ਇੱਥੇ ਜੀ। ਅਫਸਰ ਆ ਜਾਂਦੇ, ਬਾਕੀ ਜਿਵੇਂ ਪਹਿਲਾਂ ਸੀਗਾ ਸਿਸਟਮ, ਪਹਿਲਾਂ ਦੋ ਪੁਲੀਆਂ ਸੀਗੀਆਂ ਖੁੱਲੀਆਂ, ਇਹਨਾਂ ਨੇ ਪੱਟ ਕੇ ਉਦੋਂ ਵੀ ਜ਼ਿਆਦਾ ਭੀੜਾ ਕਰਤਾ ਸਿਸਟਮ ਜੀ, ਸਮਝ ਨਹੀਂ ਆ ਰਹੀ। ਬਾਕੀ ਐ ਹੁੰਦਾ ਵੀ ਉਹਨਾਂ ਅਫਸਰਾਂ ਨੂੰ ਵੀ ਪਤਾ ਨਹੀਂ ਵਿਉਂਤ ਨਾਲ ਕਿਵੇਂ ਕਰਨਾ, ਵੀ ਇੱਕ ਸਾਈਡ ਤੋਂ ਪੱਟ ਕੇ ਉਹਨੂੰ ਪਹਿਲਾਂ ਤਿਆਰ ਕੀਤਾ ਜਾਵੇ। ਹੁਣ ਤਿੰਨ ਸਾਈਡਾਂ ਤੋਂ ਪੱਟੀ ਬੈਠੇ ਜੀ, ਨਾ ਕਿ ਲੰਘਣ ਨੂੰ ਸਿਸਟਮ, ਬਹੁਤ ਪਰੇਸ਼ਾਨ ਆ ਜੀ।
ਕਿੰਨੇ ਦਿਨ ਹੋ ਗਏ ਕੰਮ ਚੱਲਦੇ ਨੂੰ?
ਕੰਮ ਚੱਲਦੇ ਨੂੰ ਤਕਰੀਬਨ ਇਹਨੂੰ ਹਫ਼ਤਾ ਕੁ ਹੋ ਗਿਆ ਵੀ ਅਸੀਂ ਆਹ ਕੰਮ ਚੱਲਦੇ ਨੂੰ, ਪਰ ਉਹ ਪੱਟੇ ਪਏ ਨੂੰ ਇਹਨੂੰ ਘੱਟੋ ਘੱਟ 2 ਮਹੀਨਿਆਂ ਦੇ ਨੇੜੇ ਹੋ ਗਏ।
2 ਮਹੀਨੇ ਦੇ।
2 ਮਹੀਨੇ ਦੇ ਪਹਿਲਾਂ।
ਤੁਹਾਨੂੰ ਕੀ ਲੱਗਦਾ ਇਹਦੀ ਕੰਡੀਸ਼ਨ ਦੇਖ ਕੇ ਵੀ ਹਾਲੇ ਕਿੰਨਾ ਕੁ ਸਮਾਂ ਲੱਗ ਸਕਦਾ ਹੈ?
ਇਹ ਤਾਂ ਹਜੇ ਡੈਕ ਬਣਾਦਾ ਜੀ, ਹਜੇ ਵੀ ਤਾਂ ਪਤਾ ਕੋਈ ਨਹੀਂ, ਇਹਦਾ ਥੱਲੋਂ ਬਹੁਤ ਡੂੰਘਾ ਹੈ ਪਾਣੀ ਦਾ, ਤੇ ਕਿਸੇ ਲੈਵਲ 'ਚ ਵੀ ਹੈ ਨਹੀਂ ਕਦਾ ਜੀ।
ਪਾਰਟੀਆਂ ਬਾਜ਼ੀਆਂ ਚੱਲੀ ਜਾਂਦੀਆਂ ਬਰਗਾੜੀ ਪਿੰਡ ਦੇ ਵਿੱਚ, ਕੀ ਲੱਗਦਾ ਕਿ ਵਿਕਾਸ ਹੋ ਜਾਊਗਾ ਇਦਾਂ ਜੇ?
ਇਹ ਜਿਹੜਾ ਪਿੰਡ ਦਾ ਕੰਮ ਹੁੰਦਾ ਜੀ, ਉਹ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕਰਨਾ ਚਾਹੀਦਾ, ਭਾਵੇਂ ਕਿਸੇ ਪਾਰਟੀ ਦਾ ਸਰਪੰਚ ਆ, ਕੁਛ ਵੀ ਹੈ। ਜੇ ਮੰਨ ਚਲੋ ਉੱਪਰ ਕੋਈ ਹੋਰ ਪਾਰਟੀ, ਉਹਨਾਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ, ਆਪਾਂ ਤਾਂ ਇਹ ਕਹਿੰਦੇ ਆ ਜੀ। ਜਦੋਂ ਕਿਸੇ ਸਰਪੰਚ ਨੂੰ ਪੁੱਛੀਦਾ, ਉਹ ਕਹਿੰਦਾ ਵੀ ਯਾਰ ਇਹ ਕੰਮ ਮਾਰਕੀਟ ਕਮੇਟੀ ਦੇ ਅੰਡਰ ਆ, ਮੇਰੇ ਅੰਡਰ ਨਹੀਂ। ਮਾਰਕੀਟ ਕਮੇਟੀ ਨੂੰ ਪੁੱਛੀਦਾ, ਉਹ ਕਹਿੰਦੇ ਵਾਟਰ ਵਰਕਸ ਦੇ ਅੰਡਰ ਆ। ਬਸ ਐਂ ਕਰਕੇ ਥੋੜਾ ਜਿਹਾ ਝੱਜੂ ਜਿਹਾ ਪਿਆ ਹੋਇਆ।
ਪਿੰਡ ਦਾ ਨੁਕਸਾਨ ਹੋ ਰਿਹਾ।
ਨੁਕਸਾਨ ਪੂਰਾ ਹੀ ਹੋ ਜਾਂਦਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਮਸਲੇ ਨੂੰ ਲੈ ਕੇ? ਜਿਵੇਂ ਅਕਾਲੀ ਦਲ ਕਹਿ ਰਹੀ ਹੈ, ਉਹਨਾਂ ਕੋਲੇ ਜਾਂਦੇ ਆ ਕਿਸੇ ਮਸਲੇ ਨੂੰ ਲੈ ਕੇ, ਉਹ ਕਹਿ ਦਿੰਦੇ ਆ ਕਿ ਸਾਨੂੰ ਤਾਂ ਆਮ ਆਦਮੀ ਪਾਰਟੀ ਵਾਲੇ ਬਜਟ ਨਹੀਂ ਦਿੰਦੇ ਹੈਗੇ, ਅਸੀਂ ਕਿੱਥੋਂ ਕੰਮ ਕਰ ਦਈਏ, ਉਹ ਕਾਂਗਰਸੀ ਪਾਰਟੀਆਂ ਨਾਲ ਰਲੇ ਹੋਏ ਆ। ਕੀ ਕਹਿਣਾ ਚਾਹੋਗੇ?
ਭੈਣ ਜੀ, ਪਹਿਲਾਂ ਤਾਂ ਤੁਹਾਡਾ Awaaz Punjab ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਕਿ ਤੁਸੀਂ ਪਹੁੰਚੇ। ਪਹਿਲਾਂ ਵੀ ਤੁਹਾਨੂੰ ਪਤਾ ਕਿ ਇੱਥੇ ਪਾਣੀ ਦਾ ਕਿੱਡਾ ਵੱਡਾ ਡੁੰਮ ਲੱਗਦਾ ਸੀ ਤੇ ਆਪਾਂ ਪਾਈਪਲਾਈਨ ਪਵਾਈ ਤੇ ਬਿਲਕੁਲ ਸਹੀ ਕੰਮ ਹੋਇਆ। ਹੁਣ ਵੀ ਉਹੀ ਕੰਮ ਕਰ ਰਹੇ ਆ। ਆਹ ਪੰਚਾਇਤ ਦਾ ਕੰਮ ਸੀਗਾ, ਅਸੀਂ ਪੰਚਾਇਤ ਨੂੰ ਸਾਡੇ ਮੁੰਡੇ ਸਰਪੰਚ ਸਾਹਿਬ ਨੂੰ ਬੁਲਾਇਆ ਪਰ ਨਹੀਂ ਆਏ। ਕੋਈ ਗੱਲ ਨਹੀਂ, ਅਸੀਂ ਅੱਜ ਵੀ ਪਿੰਡ ਨੂੰ ਕਹਿੰਦੇ ਆ ਸਾਡਾ ਸਾਥ ਦਿਓ। ਐਮਐਲਏ ਸਾਹਿਬ ਹਰ ਵਕਤ ਸਾਨੂੰ ਕਹਿ ਰਿਹਾ, ਕਹਿੰਦੇ ਵੀ ਤੁਸੀਂ ਕੰਮ ਕਰਨਾ ਜਿੱਥੇ ਮਰਜ਼ੀ ਸ਼ੁਰੂ ਕਰੋ, ਪਰ ਸਰਪੰਚ ਨਹੀਂ ਸਾਥ ਦੇ ਰਿਹਾ, ਕਰਗੇ ਕੀ? ਆਹ ਕੰਮ ਸ਼ੁਰੂ ਕੀਤਾ ਇਹਨਾਂ ਬੰਦਿਆਂ ਨੇ ਕੋਲੇ ਖੜ ਕੇ, ਆਪ ਇਹਨਾਂ ਘਰਾਂ ਦਿਆਂ ਨੇ ਕੋਲੇ ਖੜ ਕੇ ਕੰਮ ਕਰਾਇਆ। ਜਿਹੜੀ ਪੁਲੀ ਭੀੜੀ ਦੀ ਗੱਲ ਕਰਦੇ ਆ, 2 ਫੁੱਟ ਮਨਜ਼ੂਰ ਹੋਈ ਸੀ, 3 ਫੁੱਟ ਕਰਾਈ ਹੈ। ਕਾਰਨ 3 ਫੁੱਟ ਕਰਾਤੀ, 3 ਫੁੱਟ ਉੱਪਰ ਨੂੰ ਚੱਕਤੀ ਵੀ ਬੰਦਾ ਵੜ ਕੇ ਵਿੱਚੋਂ ਸਾਫ਼ ਕਰ ਸਕੇ। ਅੱਗੇ ਇਹਦੇ ਡਿੱਗ ਬਣਾਵਾਂਗੇ, ਆਹ ਸਾਰੇ ਲਿਆ ਕੇ ਇਹਦੇ ਵਿੱਚ ਤਿੰਨੇ ਸਾਈਡਾਂ ਤੋਂ ਪਾਵਾਂਗੇ।
ਕਿਤੇ ਨਾ ਕਿਤੇ ਇਹ ਕੰਮ ਹੁਣ ਆਮ ਆਦਮੀ ਪਾਰਟੀ ਵੱਲੋਂ ਹੀ ਕੀਤਾ
ਬਿਲਕੁਲ ਜੀ, ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾਊਗਾ। ਅਸੀਂ ਇਹ ਨਹੀਂ ਕਹਿ ਰਹੇ, ਜਿੱਥੇ ਵੀ ਹੋਰ ਵਿਕਾਸ ਦਾ ਕੰਮ ਜਿੱਥੇ ਵੀ ਜ਼ਰੂਰਤ ਹੈ, ਅਸੀਂ ਹਰ ਵਕਤ 24 ਘੰਟੇ ਪਿੰਡ ਦੇ ਨਾਲ ਹੈ। ਪਿੰਡ ਦੇ ਵਿਕਾਸ ਲਈ ਸਾਡੀ ਕੋਈ ਪਾਰਟੀਬਾਜ਼ੀ, ਕੋਈ ਮਨਸਾ ਨਹੀਂ ਵੀ ਅਸੀਂ ਪਿੰਡ ਨੂੰ ਖਰਾਬ ਕਰੀਏ। ਅਸੀਂ ਪਿੰਡ ਦੇ ਨਾਲ ਮਿਲ ਕੇ ਵਿਕਾਸ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਪਹਿਲਾਂ ਹੀ ਬਹੁਤ ਖਰਾਬ ਹੋ ਚੁੱਕੇ ਹਾਂ। ਹਰ ਪਿੰਡ ਨਾਲ ਅਸੀਂ ਪਛੜੇ ਹੋਏ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਅਸੀਂ ਕਿੱਥੇ ਚੱਲ ਗਏ ਹਾਂ। ਕਿਸੇ ਬਾਹਰ ਕੰਟਰੀ, ਕਿਤੇ ਪਿੰਡ ਕਿਸੇ ਜਾਵੜੋ, ਅਗਲਾ ਕਹਿੰਦਾ ਕਿੱਥੋਂ ਆਏ ਬਰਗਾੜੀ, ਉਹ ਜਿੱਥੇ ਕਾਂਡ ਹੋਇਆ ਸੀ। ਅਸੀਂ ਕਾਂਡ ਹੀ ਕਿਉਂ ਕਰਵਾ ਰਹੇ ਹਾਂ? ਆਹ ਵੀ ਇੱਕ ਕਾਂਡ ਹੈ। ਅੱਜ ਤੁਸੀਂ ਖੜੇ ਹੋ
ਉਹਨਾਂ ਦੇ ਵਿੱਚ ਆਇਆ ਕਿ ਇਹ ਹੁਣ ਜਿਹੜਾ ਬਣਨ ਜਾ ਰਿਹਾ, 50 ਸਾਲ ਬਾਅਦ ਪੁਲੀ ਬਣਨ ਜਾ ਰਹੀ ਹੈ ਜੀ।
ਬਿਲਕੁਲ, ਕਾਂਗਰਸ ਆਈ ਆ, ਅਕਾਲੀ ਆਏ ਆ, ਕਿਸੇ ਨੇ ਇਸ ਚੀਜ਼ ਨੂੰ ਹੱਥ ਨਹੀਂ ਪਾਇਆ। ਅਸੀਂ ਜਿੱਦਾਂ ਚੇਅਰਮੈਨ ਸਾਹਿਬ ਨੂੰ ਬੁਲਾਇਆ, ਐਮਐਲਏ ਸਾਹਿਬ ਨਾਲ, ਬਾਈ ਮੁਲਕ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਚੇਅਰਮੈਨ ਸਾਹਿਬ ਦੀ ਡਿਊਟੀ ਲਾਈ, ਉਹ ਇੱਥੇ ਆਏ, ਆ ਕੇ ਦੇਖਿਆ। ਕੱਲਾ ਇਹੀ ਨਹੀਂ, ਤੁਸੀਂ ਰੋਡ ਦੇ ਕੋਲੇ ਅੱਗੇ ਚੱਲ ਜਾਓ ਮਾਰਕੀਟ ਦੇ ਵਿੱਚ, ਪਾਣੀ ਫੁੱਲ ਮਾਰਕੀਟ 'ਚ ਖੜ੍ਹ ਜਾਂਦਾ। ਗੁਰੂ ਘਰ ਨੂੰ ਆਉਣ ਵਾਲਾ ਰਸਤਾ ਕੱਲਾ ਇਸ ਥਾਂ ਤੋਂ ਨਹੀਂ, ਵਿੱਚ ਰਸਤੇ ਤੋਂ ਸਟਾਪ ਹੈ, ਆਲ ਓਵਰ ਸਾਰੇ ਪਾਸਿਆਂ ਤੋਂ ਸਟਾਪ ਹੈ। ਇਹ ਰੋਡ ਨੂੰ ਸਿੱਧਾ ਜਾਓਗੇ, ਵੱਡੇ ਰੋਡ ਨਾਲ ਲਿੰਕ ਨਾਲ ਜੁੜਦਾ ਹੈ। ਉੱਥੋਂ ਵੀ ਪੂਰੀ ਪੂਰੀ ਮਾਰਕੀਟ ਪਾਣੀ ਨਾਲ ਭਰ ਕੇ ਖੜ ਜਾਂਦੀ ਹੈ, ਰੋਡ ਸਟਾਪ ਹੋ ਜਾਂਦਾ ਹੈ। ਇਹਦਾ ਕਾਰਨ ਇਹ ਵੀ ਅਸੀਂ ਸਾਰੇ ਦਾ ਸਾਰਾ ਜਿਹੜਾ ਲੈਵਲ ਆ ਹੁਣ ਇਹਦਾ ਬਿਲਕੁਲ ਰੋਡ ਨਾਲੋਂ ਤੁਸੀਂ ਵੇਖ ਲਓ ਕਮ ਸੇ ਕਮ 1 ਫੁੱਟ ਉੱਪਰ ਚੱਕਤਾ। 1 ਫੁੱਟ ਉੱਪਰ ਚੱਕਣ ਨਾਲ ਜਿਹੜਾ ਚਾਰ ਚਫੇਰੋਂ ਪੱਥਰ ਪਊਗਾ ਇਹਦੇ ਵਿੱਚ, ਠੀਕ ਹੈ ਜੀ, ਪੱਥਰ ਪਾ ਕੇ ਇਹਨੂੰ ਬਿਲਕੁਲ ਪ੍ਰੋਪਰ ਕੀਤਾ ਜਾਊ, ਜਿਹੜਾ ਕਿ ਪਿਛਲੇ ਪਾਸੇ ਜਦੋਂ ਵੀ ਮੀਂਹ ਆਵੇ, ਚਾਹੇ ਵੈਸੇ ਪਾਣੀ ਕਿਸੇ ਦਾ ਕੋਈ ਘਰ ਧੋਂਦਾ ਕੁਛ ਵੀ ਹੈ, ਇੱਕ ਤੌਂਕਾ ਪਾਣੀ ਦਾ ਨਾ ਖੜੇ, ਸਾਰਾ ਛੱਪੜ ਦੇ ਵਿੱਚ ਚੱਲ ਜੇ।
ਕਿੰਨੇ ਕੁ ਸਮੇਂ ਤੱਕ ਜਿਹੜਾ ਇਹ ਕੰਮ ਮੁਕੰਮਲ?
ਮੈਡਮ, ਇਸ ਮਹੀਨੇ ਦੇ ਵਿੱਚ ਵਿੱਚ। ਕੱਲਾ ਇਹੀ ਨਹੀਂ, ਅਗਲੇ ਪਾਸੇ ਤੁਸੀਂ ਜਾ ਕੇ ਵੇਖੋ, ਇਹ ਤਾਂ ਕਹਿ ਰਹੇ ਵੀ ਆਹੀ ਪੁਲੀ ਨੂੰ 2 ਮਹੀਨੇ ਲੱਗ ਗਏ ਆ, ਨਹੀਂ, ਗਲਤ ਹੈ। ਪਿਛਲੇ ਮਹੀਨੇ ਦੀ ਆਪਣਾ 27 ਤਰੀਕ ਤੋਂ ਕੰਮ ਸ਼ੁਰੂ ਹੋਇਆ, ਇੱਕ ਮਹੀਨਾ ਹੋਇਆ ਤਕਰੀਬਨ ਤਕਰੀਬਨ।
ਉਧਰਲੇ ਪਾਸੇ ਮਾਤਾ ਦੇ ਮੰਦਿਰ ਦੇ ਕੋਲ ਪੁਲੀ ਬਣ ਚੁੱਕੀ ਹੈ, ਉਹ ਵੀ ਤੁਸੀਂ ਦੇਖ ਲਓ, ਦੂਜੀ ਪੁਲੀ ਬਣਨ ਵਾਲੀ ਪਈ ਆ। ਹੁਣ ਦੋ ਪਾਸੇ ਪੁਲੀਆਂ ਬਣਾਉ। ਜਿਹੜਾ ਪਹਿਲਾ ਠੇਕੇਦਾਰ ਸੀਗਾ ਉਹ ਆਇਆ, ਉਹਦਾ ਐਕਸੀਡੈਂਟ ਹੋ ਗਿਆ, ਉਹ ਕੰਮ ਛੱਡ ਗਿਆ। ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਝੋਨੇ ਦਾ ਸੀਜ਼ਨ ਹੈ, ਬੰਦੇ ਨਹੀਂ ਮਿਲਦੇ ਆ। ਹੁਣ ਜਿਵੇਂ ਵੀ ਬੰਦੇ ਮਿਲ ਗਏ ਆ, ਅਸੀਂ ਕੰਮ ਸ਼ੁਰੂ ਕਰਾਤਾ। ਪਰਸੋਂ ਇੱਥੇ ਇਹਨਾਂ ਨੇ ਇਕੱਠ ਕੀਤਾ, ਕਹਿੰਦੇ ਬਾਈ ਇਹ ਪੁਲੀ ਬਣ ਗਈ, ਅੱਗੇ ਕੰਮ ਸ਼ੁਰੂ ਕਰ ਗਏ। ਮੈਂ ਕਿਹਾ ਵੀ ਨਹੀਂ। ਕਹਿੰਦੇ ਕੀ ਕਾਰਨ? ਕਿਹਾ ਵੀ ਪਹਿਲਾਂ ਆਪਾਂ ਡਿੱਗ ਬਣਾਵਾਂਗੇ, ਡਿੱਗ ਬਣਾ ਕੇ ਪਾਣੀ ਪੈਂਦਾ ਕਰਾਂਗੇ, ਫਿਰ ਇਹ ਪਾਣੀ ਮੋੜ ਕੇ ਪੁਲੀ ਥਣ ਦੀ ਲਵਾਂਗੇ, ਫਿਰ ਇਹ ਬਣਾਵਾਂਗੇ।
ਉਸ ਦਿਨ ਇਕੱਠ ਦੇ ਵਿੱਚ ਲੋਕਾਂ ਨੇ ਇਹ ਵੀ ਕਿਹਾ ਕਿ ਜਿਹੜਾ ਠੇਕੇਦਾਰ ਹੈਗਾ ਫਰੀਦਕੋਟ ਦਾ ਸ਼ਿਵਮ, ਉਹ ਉਹਨਾਂ ਨੇ ਹਾਲੇ ਤੱਕ ਇੱਥੇ ਕੋਈ ਰਾਉਂਡ ਵੀ ਨਹੀਂ ਮਾਰਿਆ ਹੈਗਾ ਕੋਈ, ਮਤਲਬ ਕਿ ਅਣਗਹਿਲੀ ਦੀ ਵਜ੍ਹਾ ਕਰਕੇ ਅੱਜ ਦਿਨ ਇਹ ਜਿਹੜਾ ਇੰਨਾ ਕੰਮ ਪੈਂਡਿੰਗ ਦੇ ਵਿੱਚ ਪਿਆ।
ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ ਮੈਡਮ, ਇਹਦੇ ਵਿੱਚ ਠੇਕੇਦਾਰ ਦਾ ਕੋਈ ਕਸੂਰ ਨਹੀਂ। ਇੱਕ ਬੰਦਾ ਜਿਹੜਾ ਮਿਸਤਰੀ ਆ, ਉਹਦਾ ਐਕਸੀਡੈਂਟ ਹੋ ਜਾਂਦਾ ਹੈ, ਠੀਕ ਹੈ। ਐਕਸੀਡੈਂਟ ਤੋਂ ਬਾਅਦ ਉਹ ਬੰਦਾ ਨਹੀਂ ਪਹੁੰਚ ਰਿਹਾ, ਐਕਸੀਡੈਂਟ ਹੋਇਆ, ਉਹ ਪਿਆ ਹੈ, ਮੰਜੇ ਤੇ ਪਿਆ, ਉਹਨੂੰ ਆਪਾਂ ਕੀ ਕਰ ਸਕਦੇ ਹਾਂ? ਉਹਦੀ ਮਜਬੂਰੀ ਬਣ ਗਈ। ਉਹ ਤਾਂ ਆਇਆ ਸੀ, ਕੰਮ ਸ਼ੁਰੂ ਕੀਤਾ ਸੀ, ਪਰ ਉਹਦੀ ਮਜਬੂਰੀ ਬਣ ਗਈ। ਪਰ ਇੱਥੇ ਜਿੱਥੇ ਇੱਕ ਰਾਜਨੀਤੀ ਦੀ ਗੱਲ ਪਹਿਲਾਂ ਵੀ ਇਹ ਮੁੰਡੇ ਕਾਂਗਰਸ ਲਈ ਕਰ ਰਹੇ ਸੀਗੇ ਵੀ ਅਕਾਲੀ ਦਲ ਵਾਕਈ ਰਾਜਨੀਤੀ ਕਰ ਰਿਹਾ। ਜਦੋਂ ਕੰਮ ਸ਼ੁਰੂ ਕਰਾਉਣਾ ਸੀ ਉਹ ਪਟਾ ਕੇ ਰੱਖ ਗਿਆ, ਇਧਰੋਂ ਪਟਾ ਕੇ ਰੱਖ ਗਿਆ। ਸਾਨੂੰ ਸਾਡੇ ਕੋਲੇ ਬੰਦੇ ਇਕੱਠੇ ਹੋ ਕੇ ਗਏ, ਕਹਿੰਦੇ ਵੀ ਕੰਮ ਸ਼ੁਰੂ ਕਰਾਉਣਾ, ਆਹ ਗੱਲਬਾਤ ਹੈ। ਅਸੀਂ ਆ ਕੇ ਸਾਰਾ ਹੀ ਕੰਮ ਦੁਬਾਰਾ ਸਾਂਭਿਆ, ਕੰਮ ਕਰਵਾ ਰਹੇ ਹਾਂ। ਜਿੱਥੇ ਵੀ ਸਾਡੀ ਜ਼ਰੂਰਤ ਹੈ, ਅਸੀਂ ਦਿਨ ਰਾਤ ਇਹਨਾਂ ਨਾਲ।
ਇੱਕ ਗੱਲ ਹੋਰ ਦੱਸੋ ਵੀ ਜਿਵੇਂ ਇੱਕ ਪੁਲੀ ਤਿਆਰ ਹੋ ਗਈ ਹੈ, ਦੋ ਤਿਆਰ ਹੋਣ ਦੇ ਵਿੱਚ ਹਜੇ ਬਾਕੀ ਹੈ, ਉਹਦੇ ਬਣਨ ਤੋਂ ਪਹਿਲਾਂ ਪਹਿਲਾਂ ਨਾਲ ਨਾਲ ਮਤਲਬ ਕਿ ਇਹ ਕੰਮ ਹੁਣ ਸ਼ੁਰੂ ਹੋ ਜਾਊਗਾ ਜੀ?
ਮੈਡਮ, ਇਹ ਅੱਜ ਹੀ ਕੰਮ ਸ਼ੁਰੂ ਹੋਣਾ ਸੀਗਾ। ਕੱਲ ਜੀਸੀਬੀ ਨਾਲ ਤੁਸੀਂ ਵੇਖ ਸਕਦੇ ਹੋ ਢੇਰ ਲੱਗਿਆ ਹੋਇਆ, ਇਹ ਮਿੱਟੀ ਕੱਢੀ ਸੀਗੀ। ਮੀਂਹ ਪੈਣ ਦੇ ਕਾਰਨ ਇਹ ਕੰਮ ਸਟਾਪ ਹੋ ਗਿਆ, ਨਹੀਂ ਤਾਂ ਇੱਥੇ ਤੁਸੀਂ ਹੁਣ ਆਉਂਦੇ ਤੁਹਾਨੂੰ ਮਿਸਤਰੀ ਮਿਲਣਾ ਸੀ ਇਸ ਥਾਂ ਤੇ ਲੱਗਿਆ ਹੋਇਆ। ਪਰ ਕਾਰਨ ਹੁਣ ਇਹਨੂੰ ਪਾਣੀ ਕੱਢਾਂਗੇ, ਅੱਜ ਇਹਨੂੰ ਪਾਣੀ ਕਢਾਉਣੇ ਆ, ਕੱਲ ਇੱਥੇ ਕੰਮ ਚਾਲੂ ਹੋ ਜਾਊ।
ਜਿਵੇਂ ਆਮ ਆਦਮੀ ਪਾਰਟੀ ਵਾਲਿਆਂ ਨੇ ਤੁਹਾਡੀ ਹੁਣ ਇਸ ਵਕਤ ਬਾਂਹ ਫੜੀ ਹੈ, ਇਹਨਾਂ ਨੇ ਇਹ ਕਿਹਾ ਕਿ ਅਸੀਂ ਅੱਜ ਤੋਂ ਹੀ ਇਹ ਕੰਮ ਸ਼ੁਰੂ ਕਰਦੇ ਆ। ਕੀ ਲੱਗਦਾ ਕਿ ਇਦਾਂ ਦੀਆਂ ਸਰਕਾਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਨਾ ਸਾਡਾ ਪਾਰਟੀ ਬਾਜ਼ੀ ਨਾਲ ਸਾਡਾ ਕੋਈ ਉਹ ਹੈ ਨਹੀਂਗਾ ਵੀ ਭਾਵੇਂ ਕੋਈ ਵੀ ਪਾਰਟੀ ਆ। ਮੇਨ ਗੱਲ ਇਹ ਵੀ ਪਿੰਡ ਪੱਧਰ ਤੇ ਜੇ ਮੰਨ ਚਲੋ ਕੋਈ ਕੰਮ ਹੋਣਾ ਚਾਹੀਦਾ, ਉਹ ਤੇ ਆਪਾਂ ਨੂੰ ਉਹ ਨਹੀਂ ਕਰਨਾ ਚਾਹੀਦਾ ਕਿੰਤੂ ਪਰੰਤੂ। ਹੁਣ ਕੰਮ ਚੱਲਿਆ ਸੀਗਾ, ਪਰ ਫਿਰ ਵੀ ਅਸੀਂ ਤਾਂ ਸਾਨੂੰ ਪਤਾ ਨਾ ਸਾਡਾ ਬੁਰੇ ਹਾਲ, ਜਦੋਂ ਉੱਥੇ ਪਾਣੀ ਖੜਦਾ ਸੀ ਰਾਤ ਨੂੰ ਕਈ ਵਾਰੀ 10-10 ਵਜੇ ਆ ਕੇ। ਮੈਂ ਜਿਵੇਂ ਆਹ ਸਿਸਟਮ ਮੂਹਰੇ ਬਣਿਆ ਵਾ ਜੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿਹੜੇ ਜੇਈ ਨੇ, ਕਿਹੜੇ ਇੰਜੀਨੀਅਰ ਨੇ, ਕਿਹੜੇ ਲੈਵਲ 'ਚ ਬਣਾਇਆ ਸਿਸਟਮ ਇਹ। ਮੂਹਰੇ ਜਾਲੀਆਂ ਲਾਤੀਆਂ, ਰਾਤ ਨੂੰ ਅਸੀਂ 10-10 ਵਜੇ ਆ ਕੇ ਜਾਲੀਆਂ ਨਾਲ ਕਦੇ ਲਿਫਾਫੇ ਕੱਢਦੇ, ਫੇਰ ਕਿਤੇ ਪਾਣੀ ਤੁਰਦਾ, ਨਹੀਂ ਤਾਂ ਸਾਰੀ ਦਿਹਾੜੀ ਪਾਣੀ ਖੜਾ ਰਹਿੰਦਾ ਇੱਥੇ, ਕਿਉਂਕਿ ਸਾਡਾ ਤਾਂ ਮੇਨ ਲਾਂਘਾ ਇਹੀ ਹੈ ਨਾ, ਇੱਥੋਂ ਹੀ ਲੰਘਣਾ ਸਿਸਟਮ ਸਾਰਾ। ਤੇ ਅਸੀਂ ਤਾਂ ਇਹ ਕੰਮ ਜਿਵੇਂ ਵੀ ਹੁੰਦਾ ਇਹਨੂੰ ਨੇਪਰੇ ਚਾੜੋ ਵਧੀਆ। ਹਾਂਜੀ ਹਾਂ।
ਹਾਂਜੀ ਹਾਂਜੀ ਭਾਈ
ਸਰ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਇੱਥੇ ਪੁਲੀਆਂ ਬਣਦੀਆਂ ਹੈਗੀਆਂ, ਉਸ ਮਸਲੇ ਨੂੰ ਲੈ ਕੇ ਜਿਹੜੀਆਂ ਪੁਲੀਆਂ, ਚਲੋ ਇਹ ਤਾਂ ਜਿਹੜਾ ਹੈਗਾ ਮੰਡੀ ਬੋਰਡ ਦਾ ਕੰਮ ਸੀ, ਉਹ ਚੱਲੀ ਜਾਂਦਾ ਹਨਾ ਜੀ। ਉਹਨਾਂ ਦਾ ਕਹਿਣਾ ਕਿ ਜਿਹੜਾ ਪਾਣੀ ਗਾਂਹ ਛੱਪੜ ਨੂੰ ਸਪਲਾਈ ਕਰਨਾ ਸੀ, ਇਹ ਅੱਜ ਦੀ ਪੰਚਾਇਤ ਦਾ ਕੰਮ ਸੀਗਾ, ਪਰ ਉਹ ਮਤਲਬ ਕਿ ਇਸ ਚੀਜ਼ ਨੂੰ ਇਗਨੋਰ ਕਰਦੇ ਪਏ ਹੈਗੇ ਆ ਵੀ ਮਤਲਬ ਕਿ ਸਾਥ ਨਹੀਂ ਦਿੰਦੇ ਪਏ।
ਸਾਡਾ ਜੀ ਸਾਡਾ ਕੰਮ ਸੀ ਜਿਹੜਾ ਕੋਈ
ਮਤਲਬ ਕਿ ਜਿਹੜਾ ਪਾਣੀ ਗਾਂਹ ਜਾਣਾ ਹੈਗਾ ਛੱਪੜ ਨੂੰ ਪੁਲੀਆਂ ਦੇ ਰਾਹੀਂ।
ਹਾਂਜੀ।
ਹਾਂਜੀ, ਵੀ ਉਹ ਪੰਚਾਇਤ ਦਾ ਕੰਮ ਹੈਗਾ ਇਹ, ਵੀ ਪੰਚਾਇਤ ਉਹ ਕੰਮ ਨਹੀਂ ਕਰਦੀ ਪਈ।
ਨਹੀਂ, ਉਹ ਇਸ ਤਰ੍ਹਾਂ ਭੈਣ ਜੀ ਗੱਲ, ਉਹ ਅਸੀਂ ਗੱਲ ਮੈਂ ਸੈਕਟਰੀ ਸਾਹਿਬ ਨਾਲ ਗੱਲ ਕਰੀ ਸੀ ਵੀ ਜੇ ਪੁਲੀ ਆਪਾਂ ਗਾਂਹ ਪਾ ਸਕਦੇ ਆ, ਜਿਹੜੇ ਲੱਗੇ ਨਾ ਸਰਗੇ ਜਿਹੇ ਲੱਗੇ ਹੋਏ ਗਾਂਹ।
ਹਾਂਜੀ।
ਉਹ ਇਹ ਆਪਣੇ ਬੰਦੇ ਜਿਹੜੇ ਪਿੰਡ ਵਾਲੇ ਬੰਦੇ ਕਹਿੰਦੇ ਸੀ ਉਹ ਸੜਕੇ ਪੱਟੇ ਜਾਣ ਜਾਂ ਉਹ ਕਹਿੰਦੇ ਵੀ ਆਪਾਂ ਉਸ ਨੂੰ ਨਹੀਂ ਛੇੜ ਸਕਦੇ ਵੀ ਤੁਹਾਡੇ ਤੇ ਪਰਚਾ ਹੋ ਜਾਊਗਾ।
ਕੌਣ ਕਹਿੰਦੇ ਪਰਚਾ ਹੋ ਜਾਊਗਾ?
ਉਹ ਸੈਕਟਰੀ ਸਾਹਿਬ ਕਹਿੰਦੇ ਵੀ ਵੇਖ ਜੇ ਉਹ ਹੈਗਾ ਵਾਟਰ ਵਰਕਸ ਮਹਿਕਮੇ ਦਾ ਜੀ ਉਹ ਕੰਮ।
ਅੱਛਾ ਜੀ।
ਹਾਂਜੀ, ਉਹ ਉਹਨਾਂ ਉਹ ਮਹਿਕਮੇ ਨੇ ਕਰਨਾ, ਸਾਡੇ ਕੋਲੇ ਨਹੀਂ ਉਹਦਾ ਅਖਤਿਆਰ। ਉਹ ਵਾਟਰ ਵਰਕਸ ਮਹਿਕਮੇ ਨੂੰ ਮਨਜ਼ੂਰ ਹੋਇਆ ਵਾ। ਜੇ ਤਾਂ ਪੰਚਾਇਤ ਨੂੰ ਆਉਂਦਾ ਫਿਰ ਤਾਂ ਆਪਾਂ ਚਲੋ ਆਪਾਂ ਐਪਲੀਕੇਸ਼ਨ ਪਾ ਦਿੰਦੇ।
ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਦੋਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਆ, ਜਿਵੇਂ ਹੁਣ ਤੁਸੀਂ ਕਹਿਤਾ ਕਿ ਵਾਟਰ ਵਰਕਸ ਵਾਲਿਆਂ ਦਾ ਕੰਮ ਹੈਗਾ, ਜੇ ਵਾਟਰ ਵਰਕਸ ਵਾਲਿਆਂ ਕੋਲੇ ਜਾਂਦੇ ਆ ਤਾਂ ਉਹ ਕਹਿੰਦੇ ਆ ਪੰਚਾਇਤ ਦਾ ਕੰਮ ਹੈਗਾ। ਫਿਰ ਕੀ ਲੱਗਦਾ ਕਿ ਵੀ ਪਾਰਟੀ ਬਾਜ਼ੀ ਦੇ ਵਿੱਚ ਨੁਕਸਾਨ ਪਿੰਡ ਦਾ ਨਹੀਂ ਹੋ ਰਿਹਾ?
ਤੁਸੀਂ ਹੋਰ ਕਰੋ ਨਾ, ਤੁਸੀਂ ਦੋਨਾਂ ਨੂੰ ਇਕੱਠੇ ਕਰ ਲਓ, ਇਕੱਠੇ ਕਰਕੇ ਆਪਾਂ ਨੂੰ ਪਤਾ ਲੱਗ ਜੂ।
ਅੱਜ ਆਏ ਹੋਏ ਆ ਜੀ, ਇਕੱਠ ਹੋਇਆ ਹੋਇਆ ਗੁਰਦੁਆਰੇ ਦੇ ਕੋਲ।
ਠੀਕ, ਅੱਜ ਹੋਇਆ ਵਾ?
ਹਾਂਜੀ, ਅਸੀਂ ਉੱਥੇ ਹੀ ਖੜੇ ਆ, ਅਸੀਂ ਬਣਾਈ ਜਾਂਦੇ ਆ ਵੀਡੀਓ ਜੀ।
ਠੀਕ ਹੈ ਜੀ, ਤੇ ਕੋਈ ਗੱਲ ਨਹੀਂ, ਮੈਂ ਵੀ ਮੱਥਾ ਟੇਕਣ ਆਉਣਾ, ਮੈਂ ਕੋਈ ਪਾਰਟੀ ਬੈਠੀ ਮੈਂ।
ਕਿੰਨੇ ਕੁ ਟਾਈਮ ਤੱਕ ਆਉਂਗੇ ਤੁਸੀਂ? ਗੱਲਬਾਤ ਕੀਤੀ ਆ, ਭਾਰੀ ਇਕੱਠ ਹੈਗਾ। ਇਹ ਪੁਲੀਆਂ ਨੂੰ ਲੈ ਕੇ ਮਸਲਾ ਸੀ ਕਿ 2 ਮਹੀਨੇ ਹੋ ਗਿਆ ਕੰਮ ਚੱਲੀ ਜਾਂਦਾ, ਹਫਤਾ ਹੋ ਗਿਆ ਕੰਮ ਚੱਲੀ ਜਾਂਦਾ, ਪਰ ਹਲੇ ਪੈਂਡਿੰਗ ਦੇ ਵਿੱਚ ਹੈਗਾ। ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਹਿਣਾ ਹੈ ਕਿ ਕੁਛ ਰੁਝੇਵਿਆਂ ਕਾਰਨ, ਜਿਵੇਂ ਮਿਸਤਰੀ ਦਾ ਐਕਸੀਡੈਂਟ ਹੋ ਗਿਆ ਸੀ, ਉਹਦੇ ਕਰਕੇ ਵੀ ਜਿਹੜਾ ਕੰਮ ਰੁਕਿਆ ਹੋਇਆ। ਪਰ ਲੋਕਾਂ ਦਾ ਇਹ ਵੀ ਕਹਿਣਾ ਕਿ ਇਹ ਕੰਮ ਜਿਹੜਾ ਇਧਰਲੇ ਪਾਸੇ ਪਾਣੀ ਨੂੰ ਗਾਂਹ ਸਪਲਾਈ ਕਰਨ ਦਾ ਕੰਮ ਸੀ, ਉਹ ਅੱਜ ਦੀ ਪੰਚਾਇਤ ਦਾ ਕੰਮ ਸੀ, ਪਰ ਪੰਚਾਇਤ ਜਿਹੜੀ ਹੈਗੀ ਆ ਇੱਥੇ ਆ ਕੇ ਨਹੀਂ ਖੜੀ। ਕਿਤੇ ਨਾ ਕਿਤੇ ਜਿਹੜੇ ਪਹਿਲਾਂ ਦੇ ਕੰਮ ਹੈਗੇ ਆ, ਹੁਣ ਦੇ ਸਮੇਂ ਦੇ ਵਿੱਚ ਦੇਖੀਏ ਤਾਂ ਆਮ ਆਦਮੀ ਪਾਰਟੀ ਨੇ ਪਹਿਲਾਂ ਵੀ ਇੱਥੇ ਪਾਈਪਾਂ ਪਵਾਈਆਂ ਸੀ, ਤਾਂ ਹੁਣ ਵੀ ਇਹਨਾਂ ਨੇ ਪਿੰਡ ਵਾਲਿਆਂ ਨੂੰ ਵਿਸ਼ਵਾਸ ਦਿਵਾਇਆ ਕਿ ਅੱਜ ਤੋਂ ਜਿਹੜਾ ਹੈਗਾ ਇਹ ਕੰਮ ਸਟਾਰਟ ਕੀਤਾ ਜਾਊਗਾ। ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਨਾ। ਜੁੜੇ ਰਹਿਣਾ Awaaz Punjab Di ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ।